ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਜਪ ਲੋ।
ਵਾਹਿਗੁਰੂ ਵਾਹਿਗੁਰੂ ਗੁਰੂ ਵਾਹਿਗੁਰੂ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ
ਖਾਲਸਾ।
ਆਕੀ ਰਹੇ ਨ ਕੋਏ, ਆਕੀ ਰਹੇ ਨ ਕੋਏ।
ਆਕੀ ਰਹੇ ਨ ਕੋਏ, ਆਕੀ ਰਹੇ ਨ ਕੋਏ।
ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
ਬਚੇ ਸ਼ਰਨ ਜੋ ਹੋਏ, ਬਚੇ ਸ਼ਰਨ ਜੋ ਹੋਏ।
ਬਚੇ ਸ਼ਰਨ ਜੋ ਹੋਏ, ਬਚੇ ਸ਼ਰਨ ਜੋ ਹੋਏ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਖੰਡਾ ਜਾ ਕੇ ਹਾਥ ਮੈਂ ਕਲਗੀ ਸੋ ਹੈ ਸੀਸ।
ਖੰਡਾ ਜਾ ਕੇ ਹਾਥ ਮੈਂ ਕਲਗੀ ਸੋ ਹੈ ਸੀਸ।
ਸੋ ਹਮਰੀ ਰਛਿਆ ਕਰੇ, ਸੋ ਹਮਰੀ ਰਛਿਆ ਕਰੇ।
ਸੋ ਹਮਰੀ ਰਖਿਆ ਕਰੇ, ਸੋ ਹਮਰੀ ਰਖਿਆ ਕਰੇ।
ਕਲਗੀ ਧਰ ਜਗਦੀਸ਼, ਕਲਗੀ ਧਰ ਜਗਦੀਸ਼।
ਕਲਗੀ ਧਰ ਜਗਦੀਸ਼, ਕਲਗੀ ਧਰ ਜਗਦੀਸ਼।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਆ ਲੈ ਲਓ ਅੰਕਲ।
ਵਾਹਿਗੁਰੂ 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 ਵਾਹਿਗੁਰੂ।
ਦੋ ਪਾਣੀ ਦੇ ਦੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਸਫਲ ਹੈ।
ਜਪ ਲੋ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਕੀ ਸੇਵਾ ਸਫਲ ਹੈ, ਸੇਵਾ ਸਫਲ ਹੈ।
ਜਪ ਲੋ। ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।
ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।
ਜਪ ਲੋ ਸਾਰੇ। ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਸਤਿਗੁਰ ਕੀ ਸੇਵਾ ਸਫਲ ਹੈ, ਸੇਵਾ ਸਫਲ ਹੈ।
ਮਨ ਚਿੰਦਿਆ ਫਲ ਪਾਵਣਾ, ਮਨ ਚਿੰਦਿਆ ਫਲ ਪਾਵਣਾ।
ਓ ਮਨ ਚਿੰਦਿਆ ਫਲ ਪਾਵਣਾ, ਮਨ ਚਿੰਦਿਆ ਫਲ ਪਾਵਣਾ।
ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ।
ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ
ਸਫਲ ਹੈ, ਸਫਲ ਹੈ।
ਸੇਵਾ। ਬੰਧਨ ਤੋੜੇ ਮੁਕਤ ਹੋਏ, ਬੰਧਨ ਤੋੜੇ ਮੁਕਤ ਹੋਏ।
ਬੰਧਨ ਤੋੜੇ ਮੁਕਤ ਹੋਏ, ਬੰਧਨ ਤੋੜੇ ਮੁਕਤ ਹੋਏ।
ਸੱਚੇ ਰਹੇ ਸਮਾਏ, ਸੱਚੇ ਰਹੇ ਸਮਾਏ।
ਓ ਸੱਚੇ ਰਹੇ ਸਮਾਏ, ਸੱਚੇ ਰਹੇ ਸਮਾਏ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਸਤਿਗੁਰ ਕੀ ਸੇਵਾ ਸਫਲ ਹੈ,
ਸਤਿਗੁਰ ਕੀ
ਸੇਵਾ ਸਫਲ ਹੈ।
ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।
ਓ ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।
ਚਮਕਾਰੇ ਪੈਂਦੇ ਚੱਕਰਾਂ।